ਮੈਂ ਅੰਮ੍ਰਿਤਪਾਲ ਸਿੰਘ ਪੱਪੂ।
ਅੰਮ੍ਰਿਤਪਾਲ ਸਿੰਘ ਲੋਹੜੀ ਦਾ ਤਿਉਹਾਰ ਆ ਰਿਹਾ, ਪੰਜਾਬੀਆਂ ਦਾ ਤਿਉਹਾਰ ਹੈ।
ਪੱਪੂ, ਹਾਂਜੀ। ਹਾਂਜੀ। ਹਾਂਜੀ।
ਤੇ ਹੋਰ ਵੀ ਕਈ ਸਟੇਟਾਂ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਸ਼ਰਧਾ ਦੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਲੋਹੜੀ ਦਾ ਤਿਉਹਾਰ ਆਪਾਂ ਆਮ ਮਿਲ ਕੇ, ਆਮ ਪਾਰਟੀ ਦੇ ਅਧਿਕਾਰੀ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਢਾਬਿਆਂ ਦੇ ਵੱਲੋਂ ਲੋਹੜੀ ਦਾ ਤਿਉਹਾਰ ਆਓ ਰਲ ਮਿਲ ਕੇ ਆਪਾਂ ਮਨਾਈਏ। ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਕਰਨਾ। ਭੈਣ ਭਰਾ ਰਲ ਮਿਲ ਕੇ ਆਪਾਂ ਲੋਹੜੀ ਦਾ ਤਿਉਹਾਰ ਮਨਾਈਏ ਔਰ ਲੱਖ ਲੱਖ ਤੁਹਾਨੂੰ ਵਧਾਈਆਂ। ਪਰਮਾਤਮਾ ਤੁਹਾਨੂੰ ਸੁਖੀ ਰੱਖੇ, ਚੜ੍ਹਦੀ ਕਲਾ ਰੱਖੇ ਵਾਹਿਗੁਰੂ।
ਕਹਿਣਾ ਚਾਹੁੰਦੇ ਹੋ?
ਮੈਂ ਇਹ ਗੱਲ ਕਹਿੰਦਾ, ਨੌਜਵਾਨਾਂ ਨੂੰ ਨਸ਼ਾ ਰਹਿਤ ਵਰਤੀ ਜਾਏ ਜੀ। ਜੋ ਸਾਡੇ ਭਗਵੰਤ ਮਾਨ ਜੀ ਨੇ ਵਿੱਚ ਰੋਹ ਚਲਾਈ ਹੈ ਬਈ ਨਸ਼ਾ ਤੋਂ ਰਹਿਤ ਕਰੋ, ਜਿੰਨਾ ਪੰਜਾਬ ਦੀ ਨਸ਼ਾ ਵੈਸੇ ਹੁਣ ਤਾਂ ਵੈਸੇ ਜ਼ਿਆਦਾ ਨਹੀਂ ਨਸ਼ਾ ਆਪਾਂ ਕਹਿ ਸਕਦੇ, ਨਸ਼ਾ ਤਾਂ ਤਕਰੀਬਨ ਖਤਮ ਹੀ ਹੈ। ਬਹੁਤ ਆਪਣੇ ਪੰਜਾਬੀ ਹੁਣ ਇਸ ਗੱਲ 'ਤੇ ਭਗਵੰਤ ਮਾਨ ਜੀ ਦੇ ਕਹਿਣੇ 'ਤੇ ਲੱਗ ਗਏ ਹਨ। ਕੋਈ ਨਸ਼ਾ ਵਿਰਲਾ ਵਿਰਲਾ ਕਹਿ ਨਹੀਂ ਸਕਦੇ, ਕੋਈ ਨਸ਼ਾ ਵੈਸੇ ਹੈ ਨਹੀਂ ਹੁਣ ਇਹ ਮੇਰੇ ਹਿਸਾਬ ਨਾਲ ਤਾਂ ਬਿਲਕੁਲ ਨਸ਼ਾ ਨਹੀਂ ਹੈ। ਬਾਕੀ ਜਾਂ ਹਾਂ ਉਹ ਵੀ ਭਗਵੰਤ ਮਾਨ ਜੀ ਦੀ ਬਈ ਦੁਆ ਹੈ ਵੀ ਅਸੀਂ ਖਤਮ ਕਰ ਦਿਆਂਗੇ, ਬਿਲਕੁਲ ਰਹਿਣ ਨਹੀਂ ਦਿੰਦੇ, ਜੋ ਮਰਜ਼ੀ ਹੋ ਜੇ। ਬਾਕੀ ਰਹੀ ਗੱਲ ਵੀ ਆਪਾਂ ਰਲ ਮਿਲ ਕੇ ਲੋਹੜੀ ਦਾ ਤਿਉਹਾਰ ਪਿਆਰ ਨਾਲ ਮਨਾਈਏ ਅਤੇ ਸੱਚੇ ਪਾਤਸ਼ਾਹ ਸੁਖੀ, ਮਤਲਬ ਚੰਗਾ ਦਿਨ ਆਵੇ, ਵਾਹਿਗੁਰੂ ਚੰਗਾ ਦਿਨ ਲਿਆਈਏ, ਰਲ ਮਿਲ ਕੇ ਖੁਸ਼ੀਆਂ ਭਰ ਆਵੇ, ਖੁਸ਼ੀਆਂ ਦਾ ਦਿਨ ਆਵੇ। ਬਾਕੀ ਆਮ ਪਾਰਟੀ ਜਿੰਦਾਬਾਦ।